ਅੱਛਾ, ਤੁਹਾਨੂੰ ਪੰਜਾਬੀ ਬਾਰੇ ਉਹਦੇ ਬਾਰੇ ਪੂਰਾ ਪਤਾ ਹੈਗਾ ਤੁਹਾਨੂੰ, ਰਿਸ਼ਤਿਆਂ ਬਾਰੇ?
ਓਕੇ। ਪੰਜਾਬੀ ਰਿਸ਼ਤਿਆਂ ਬਾਰੇ ਮਤਲਬ ਕਿਵੇਂ, ਕਿ ਕਿਹੜੇ ਰਿਸ਼ਤਿਆਂ ਦੀ ਗੱਲ ਕਰਦੇ, ਕਿਵੇਂ?
ਹਾਂ, ਜਿਵੇਂ ਪੁੱਤ ਕਿਹਨੂੰ ਕਹਿੰਦੇ ਆ, ਕੁਪੁੱਤ ਕਿਹਨੂੰ ਕਹਿੰਦੇ ਆ, ਹਾਂ, ਸਪੁੱਤ ਕਿਹਨੂੰ ਕਹਿੰਦੇ ਆ, ਹੜੁੱਤ ਕਿਹਨੂੰ ਕਹਿੰਦੇ ਆ ਤੇ ਪਤੰਦਰ ਕਿਹਨੂੰ ਕਹਿੰਦੇ ਆ?
ਹਾਂ, ਪੁੱਤ ਕਪੁੱਤ, ਹਾਂ ਰਿਸ਼ਤੇ, ਹਾਂ ਹਾਂ
ਪਤੰਦਰ ਤੁਸੀਂ ਆਮ ਬੋਲਦੇ ਹੋ ਪਤੰਦਰ।
ਹਾਂ, ਉਹ ਪਤੰਦਰਾ।
ਦੱਸ। ਹਾਂ,
ਅੱਛਾ, ਰਿਸ਼ਤੇ ਮੈਨੂੰ ਇਹਦਾ ਬਾਰੇ ਪਤਾ ਨਹੀਂ ਨਾ, ਸਾਨੂੰ ਡਿਟੇਲ ਵਾਈਜ਼ ਦੱਸ ਦਿਓ।
ਬੋਲ ਜ਼ਰੂਰ ਦਿੰਦੇ ਹੋ।
ਹਾਂ, ਪੁੱਤ ਕਪੁੱਤ,
ਪੁੱਤ, ਸਪੁੱਤ ਤੇ ਕਪੁੱਤ, ਹੜੁੱਤ,
ਹਾਂ, ਕੜੁੱਤ, ਇਹ ਇੰਨਾ ਮੈਨੂੰ ਗਾਂਹ ਤੱਕ ਨਹੀਂ ਪਤਾ ਸੀ।
ਹੜੁੱਤ ਦੇ ਨਾਲ ਪਤੰਦਰ, ਪੰਜ ਨੇ।
ਸਾਨੂੰ ਮਤਲਬ ਲਾਈਨ ਵਾਈਜ਼ ਸਮਝਾ ਦਿਓ ਕਿਵੇਂ ਕਿਹੜੇ।
ਪੁੱਤ ਤਾਂ ਉਹ ਹੁੰਦਾ ਜਿਹੜਾ ਮਾਂ-ਬਾਪ ਦੀ ਸੇਵਾ ਕਰੇ, ਸਪੁੱਤ ਉਹ ਹੁੰਦਾ ਜਿਹੜਾ ਮਾਂ-ਬਾਪ ਦੀ ਵਿਰਾਸਤ ਨੂੰ ਅੱਗੇ ਲੈ ਕੇ ਜਾਵੇ, ਕਪੁੱਤ ਉਹ ਹੁੰਦਾ ਜਿਹੜਾ ਮਾਂ-ਬਾਪ ਨੂੰ ਤੰਗ ਕਰੇ, ਕੁੱਟੇ ਮਾਰੇ, ਉਹ ਮਾਂ-ਬਾਪ ਨੂੰ ਬੇਦਾਵਾ ਕਰੇ।
ਹਾਂ, ਪੁੱਤ, ਹੂੰ, ਸਪੁੱਤ, ਜਿਹੜਾ ਆਪਾਂ ਕਹਿੰਦੇ ਨਾ ਕਿ ਗੱਲਾਂ ਸੁਣਾਂਗੇ ਵੇ ਕਪੁੱਤਿਆ।
ਹਾਂ ਹਾਂ।
ਹਾਂ,
ਇੱਕ ਹੁੰਦਾ ਹੜੁੱਤ, ਇਹਦੇ ਸ਼ਬਦਾਂ ਦੇ ਵਿੱਚ ਹੀ ਆਨਸਰ ਹੈ।
ਅੱਛਾ,
ਇੱਕ ਪਤੰਦਰ ਹੈ, ਇਹਦੇ ਵੀ ਸ਼ਬਦਾਂ ਸ਼ਬਦ।
ਹੁੜੱਤ ਦਾ ਕੀ ਮਤਲਬ ਹੈ?
ਹੜੁੱਤ ਹੁੰਦਾ ਜਿਵੇਂ ਆਪਣੀ ਕੋਈ ਕੁੜੀ ਵਿਆਹੀ ਜਾਵੇ, ਠੀਕ ਹੈ ਨਾ, ਆਪਣੇ ਵਿਆਹ ਦੀ ਕੁੜੀ ਅੱਗੇ ਘਰ ਤੱਕ ਹੈਗਾ, ਉਹਦੇ ਗਾਹਾਂ ਜਾ ਕੇ ਉਹਦੇ ਉਹਦਾ ਬੱਚਾ ਹੋ ਜਾਂਦਾ, ਸਾਲ ਦਾ, ਡੇਢ ਸਾਲ ਦਾ ਹੋ ਗਿਆ ਬੱਚਾ।
ਹਾਂ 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 ਹਾਂ,
ਉਦੋਂ ਬਾਅਦ ਆਪਾਂ ਉਹਨੂੰ ਕਿਤੇ, ਉਹਦਾ ਘਰ ਵਾਲਾ ਮਰ ਜਾਂਦਾ, ਘਰ ਦੇ ਵਿੱਚ ਕੋਈ ਤਾਏ ਚਾਚੇ ਦਾ ਕੋਈ ਹੋਰ ਉਹਦਾ ਦਿਓਰ ਕੋਈ ਨਹੀਂ ਨਹੀਂ ਹੈਗਾ, ਕੋਈ ਘਰ 'ਚ ਨਹੀਂ ਹੈਗਾ, ਉਹਨੂੰ ਆਪਾਂ ਕਿਤੇ ਹੋਰ ਥਾਂ 'ਤੇ ਵਿਆਹੁਣੇ ਆ।
ਅੱਛਾ, ਉਹਦੇ ਨਾਲ ਆਪਾਂ, ਹਾਂ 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 ਹਾਂ, ਅੱਛਾ, ਹਾਂ
ਆਪਣਾ ਸਮਾਜ ਵਿਆਹ ਹੁੰਦਾ ਨਾ, ਵਿਆਹੁਣੇ ਆ। ਉਹ ਫਿਰ ਆਪਾਂ ਉਹਨੂੰ ਕਹਿਣਾ ਭਾਈ ਇਹ ਜਿਹੜਾ ਬੱਚਾ ਹੈਗਾ ਕੁੜੀ ਕੋਲੇ, ਇਹ ਭਾਈ ਨਾਲ ਜਾਊਗਾ।
ਹਾਂ,
ਹੁਣ ਉਹ ਜਿਹੜਾ ਜਦੋਂ ਨਾਲ ਜਾਂਦਾ, ਊਠਾਂ ਦੀ ਹੇੜ ਦੇਖੀਏ ਤਾਂ ਹੇੜ ਦੇਖੀਏ, ਪਹਿਲੀ ਗੱਲ ਤੁਹਾਨੂੰ ਹੇੜ ਦਾ ਨਹੀਂ ਪਤਾ, ਹੇੜ ਦੇ ਦਾ।
ਊਠਾਂ ਦੀ ਹੇੜ, ਨਹੀਂ ਨਹੀਂ, ਹੇੜ ਦਾ ਨਹੀਂ ਪਤਾ ਮੈਨੂੰ, ਹੇੜ ਵਰਡ ਹੀ ਨਵਾਂ ਵਰਡ ਸੁਣਿਆ ਮੈਂ, ਬਹੁਤ ਸਾਰੇ ਨਵੇਂ ਸ਼ਬਦ ਤੁਹਾਨੂੰ ਮਿਲ ਰਹੇ ਆ।
ਜਦੋਂ ਜਿਹੜੇ ਊਠ ਨੇ ਨਾ ਇਕੱਠੇ ਜਦੋਂ ਜਾਂਦੇ ਨੇ, ਜਿਵੇਂ ਆਪਾਂ ਮੈਸਾਂ ਦਾ ਗਾਈਆਂ ਦਾ ਬੱਗ ਕਹਿ ਦਿੰਦੇ ਆ, ਠੀਕ ਹੈ ਨਾ, ਭੇਡਾਂ ਦਾ ਇੱਜ ਭੇਡਾਂ ਦਾ ਆਪਾਂ ਭੇਡਾਂ ਦਾ ਆਪਾਂ ਉਹ ਕਹਿੰਦੇ ਆ ਇੱਜੜ ਕਹਿੰਦੇ ਆਪਾਂ, ਇੱਜੜ ਕਹਿੰਦੇ ਆ।
ਹਾਂ, ਝੁੰਡ ਝੁੰਡ ਜੜ, ਹਾਂ
ਉਹ ਜਦੋਂ ਹੇ ਉਹਨੂੰ ਹੇੜ ਕਹਿੰਦੇ ਨੇ, ਜਦੋਂ ਊਠਾਂ ਦੀ ਹੇੜ ਜਾਂਦੀ ਹੈ ਉਹਨੂੰ ਹੇੜ ਕਹਿੰਦੇ ਆ।
ਹਾਂ,
ਉਹ ਜਦੋਂ ਉਹਨਾਂ ਦੇ ਬੱਚੇ ਨੇ ਉਹਨਾਂ ਦੇ ਵਿੱਚ ਹੀ ਜਾਂਦੇ ਨੇ ਨਾਲ ਉਹਨਾਂ ਦੇ, ਉਹਦੇ ਨਾਲ ਜਾਂਦੇ ਨੇ ਬੱਚੇ ਉਹਨਾਂ ਦੇ ਛੋਟੇ ਛੋਟੇ ਬਤਾਰੂ ਜਿਹੜੇ ਜਾਂਦੇ ਨੇ ਉਹ ਨਾਲ ਜਾਂਦੇ ਨੇ।
ਅੱਛਾ ਅੱਛਾ, ਹਾਂ ਹਾਂ
ਹੇੜ ਤਾਂ ਆ ਗਿਆ ਉੱਥੋਂ ਵੀ ਉਹ ਮਗਰ ਆ ਗਿਆ।
ਹਾਂ
ਜਿਹੜਾ ਤੱਤਾ ਮਗਰਲਾ ਉਹ ਪੁੱਤ ਜਾਂ ਪੁੱਤਰੀ, ਕੋਈ ਵੀ ਮੁੰਡਾ ਜਾਂ ਕੁੜੀ ਉਹ ਤੋਂ ਲੱਗ ਗਿਆ, ਉਹਨੂੰ ਜਦੋਂ ਗਾਹਾਂ ਜਾਂਦੇ ਨੇ ਤਾਂ ਜਿਹੜੇ ਉੱਥੋਂ ਦੇ ਉਹਦੇ ਨਵਾਂ ਬਾਪ ਬਣਿਆ ਜਾਂ ਉਹਦੇ ਤੋਂ ਕੁਝ ਵੀ ਬਣੇ ਨੇ, ਹਾਂ, ਉਹਨੂੰ ਹੜੁੱਤ ਕਹਿੰਦੇ ਨੇ।
ਹਾਂ, ਅੱਛਾ, ਤੱਤਾ ਨਵਾਂ ਰਿਸ਼ਤਾ ਬਣਿਆ, ਹਾਂ, ਹੁੜੁੱਤ।
ਹਾਂ,
ਦੇਖ ਲਓ ਕਿੱਥੋਂ ਸ਼ਬਦ ਕਿੱਥੇ ਲਿਆ ਕੇ ਜੁੜਦਾ ਤੇ ਰਿਸ਼ਤਿਆਂ ਦੀ ਉਹ।
ਕਿਹੜੇ ਇਹ, ਹਾਂ, ਇਸੇ ਦਾ ਉਹਦੇ ਵਿੱਚ ਸ਼ਬਦ ਹੈਗਾ ਨਾ ਹੜੁੱਤ, ਹੇੜੁੱਤ, ਠੀਕ ਹੈ ਨਾ।
ਹਾਂ ਹਾਂ ਹਾਂ, ਹੁੜੁੱਤ, ਪਤੰਦਰ, ਪਤੰਦਰ ਇਹ ਬੜਾ ਇੰਟਰਸਟਿੰਗ ਵਰਡ ਆਪਾਂ ਕਹਿ ਦਿੰਦੇ ਨਾ, ਬਹੁਤ ਸਾਰੀਆਂ ਬੋਲੀਆਂ ਬਣੀਆਂ, ਗਾਣੇ ਵੇ ਪਤੰਦਰਾ।
ਹੁਣ ਪਤੰਦਰ ਆ ਜਾ, ਪਤੰਦਰ ਇਹ ਹੁੰਦਾ, ਇਹੀ ਰਿਸ਼ਤਾ ਹੁੰਦਾ, ਕੁੜੀ ਵਿਆਹੀ ਹੁੰਦੀ ਹੈ, ਉਹਦੇ ਘਰ ਵਾਲਾ ਮਰ ਜਾਂਦਾ ਹੈ, ਪਰ ਉਹਦੇ ਪੇਟ ਦੇ ਵਿੱਚ ਇੱਕ ਬੱਚਾ ਹੁੰਦਾ।
ਹਾਂ ਹਾਂ ਹਾਂ
ਆਪਾਂ ਉਹਨੂੰ ਕਹਿ ਦਿੰਦੇ ਭਾਈ ਆਪਾਂ ਵਿਆਹੁਣਾ ਅੱਗੇ ਜਾ ਕੇ।
ਹਾਂ
ਹੁਣ ਪਤੰਦਰ ਸ਼ਬਦ ਕਿੰਨੇ ਨੇ? ਪਤੰਦਰ, ਪੱਤ ਹੁੰਦੀ ਹੈ ਇੱਜ਼ਤ, ਅੰਦਰ ਹੁੰਦੀ ਹੈ ਪੇਟ ਦੇ ਅੰਦਰ।
ਹਾਂ ਹਾਂ,
ਉਹ ਉੱਥੇ ਜਾ ਕੇ ਜਦੋਂ ਪੈਦਾ ਹੁੰਦਾ ਨਾ, ਚਾਹੇ ਮੁੰਡਾ ਹੋਵੇ ਜਾਂ ਕੁੜੀ ਹੋਵੇ, ਮੁੰਡੇ ਨੂੰ ਪਤੰਦਰ ਕਹਿੰਦੇ ਨੇ, ਕੁੜੀ ਨੂੰ ਪਤੰਦਰ ਹੀ ਕਹਿੰਦੇ ਨੇ।
ਓਕੇ, ਇੱਜ਼ਤ,
ਪੱਤ ਮਨੇ ਇੱਜ਼ਤ, ਇੱਜ਼ਤ ਪਤਾ ਨਹੀਂ ਕਿਸੇ ਨੂੰ, ਅੰਦਰ ਪੇਟ ਚ ਅੰਦਰ ਪਤੰਦਰ।
ਹਾਂ,
ਇਹ ਤਾਂ ਪਤੰਦਰ ਪਤਾ।
ਜਿਵੇਂ ਆਪਾਂ ਕਈ ਕਹਿੰਦੇ ਨੇ ਕਿ ਪੱਤ ਰੋਲਦੀ ਸਾਡੀ, ਇਹ ਜਿਵੇਂ ਵਰਡ ਆਪਾਂ ਸੁਣਦੇ ਆ।
ਪੱਤ ਇੱਜ਼ਤ ਹੈ ਨਾ, ਪਤੰਦਰ, ਪਤੰਦਰ ਵੀ ਇੱਜ਼ਤ ਅੰਦਰ ਹੈ, ਲੁਕੋ ਕੇ ਰੱਖਿਆ, ਪਤਾ ਨਹੀਂ ਲੱਗਿਆ ਕਿਸੇ ਨੂੰ, ਕਿਸੇ ਨੂੰ ਕੀ ਪਤਾ ਕਿਹਦਾ ਬੱਚਾ ਹੈ।
ਹਾਂ, ਪੱਤ ਇੱਜ਼ਤ, ਹਾਂ ਹਾਂ ਹਾਂ। ਬਹੁਤੇ ਲੋਕਾਂ ਨੂੰ ਇਹ ਪਤੰਦਰ ਵਰਡ ਤਾਂ ਹਰ ਇੱਕ ਨੇ ਸੁਣਿਆ ਹੀ ਹੋਊਗਾ, ਪਰ ਇਹਦਾ ਅੱਜ ਮਤਲਬ ਪਤਾ ਲੱਗਿਆ।
ਹਾਂ ਹਾਂ, ਇਹ ਪਤੰਦਰ ਇਹਨੂੰ ਤਾਂ ਕਹਿੰਦੇ ਨੇ, ਠੀਕ ਹੈ ਨਾ, ਇੱਥੋਂ ਬਣਿਆ।
ਅੱਛਾ, ਠੀਕ ਹੈ।
ਜੋ ਕਿਸੇ ਨੂੰ ਵੀ ਬੋਲੋਗੇ, ਇਹ ਉੱਥੋਂ ਪੈਦਾ ਹੋਇਆ ਬੱਚਾ ਉਹ।